ਪੰਜਾਬ ਅੰਨ ਭੰਡਾਰ ਕਿਹਾ ਜਾਂਦਾ ਪੰਜਾਬ ਨੂੰ, ਠੀਕ ਹੈ। ਆਏ ਹੋਏ ਆ ਸ਼ਿਮਲਾ ਦੇ ਵਿੱਚ, ਠੀਕ ਹੈ, ਹਿਮਾਚਲ ਪ੍ਰਦੇਸ਼। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਤੁਹਾਨੂੰ ਨਾਈਟ 'ਚ, ਲਾਸਟ ਨਾਈਟ ਵੀਡੀਓ ਪਾ ਕੇ ਦੱਸਿਆ ਸੀ ਕਿ ਆਪਾਂ ਆਏ ਹੋਏ ਆ ਸ਼ਿਮਲਾ ਦੇ ਵਿੱਚ, ਠੀਕ ਹੈ, ਹਿਮਾਚਲ ਪ੍ਰਦੇਸ਼। ਸਭ ਤੋਂ ਪਹਿਲਾਂ ਤਾਂ ਉਹ ਵਾਦੀਆਂ ਦੇਖੋ ਤੁਸੀਂ ਹਿਮਾਚਲ ਦੀਆਂ, ਤੇ ਬਹੁਤ ਘੈਂਟ ਮਾਹੌਲ ਹੈ ਯਾਰ, ਠੀਕ ਹੈ। ਇੱਕ ਤਰ੍ਹਾਂ ਕਹਿੰਦੇ ਆ ਵੀ ਸੁੰਦਰਤਾ ਹੀ ਹੈ ਬਸ। ਮੈਂ ਤਾਂ ਮੋਹ ਲਿਆ, ਮੋਹ ਵੀ ਲਿਆ ਤੇ ਬੇਇੱਜ਼ਤੀ ਵੀ ਕਰਾ ਲਈ ਇੱਥੇ ਬਹੁਤ ਆ ਕੇ। ਸੀਰੀਅਸਲੀ, ਇੰਨੀ ਬੇਇੱਜ਼ਤੀ ਮੇਰੀ ਕਦੇ ਜ਼ਿੰਦਗੀ 'ਚ ਨਹੀਂ ਹੋਈ ਜਿੰਨੀ ਇੱਥੇ ਹੋਈ ਹੈ। ਤੇ ਆਹ ਦੇਖੋ ਤੁਸੀਂ ਪਹਿਲਾਂ, ਤੇ ਇੱਥੇ ਨਾ ਇੱਕ ਚੀਜ਼ ਮੈਨੂੰ ਪਤਾ ਲੱਗੀ ਹੈ, ਇੱਕ ਬੂਟੀ ਦਿਖਾ ਰਿਹਾ। ਮੈਨੂੰ ਵੀ ਇੱਥੇ ਦੀ ਜੰਮਪਲ ਕੁੜੀ ਸਾਡੇ ਨਾਲ, ਉਹਨੇ ਦੱਸਿਆ, ਠੀਕ ਹੈ, ਕਹਿੰਦੀ ਵੀ ਇਹ ਬਿੱਛੂ ਬੂਟੀ ਹੈ ਤੇ ਇਹਦੇ ਨਾਲ ਕਹਿੰਦੇ ਖੁਰਕ ਵਗੈਰਾ ਹੁੰਦੀ ਆ। ਦੇਖ, ਆਹ ਦਿਖਾਈ, ਆਹ ਹੈ, ਇਹ ਨਾਲ ਕੀ ਹੁੰਦਾ?
बहुत लोगों ने इससे पिटाई भी करी होगी घर वालों ने उसके, पता होगा लोगों को कौन सी बूटी है ये। कमेंट में जरूर बताना कौन सी बूटी है और किस किस ने पिटाई खाई है इससे।
ਨਹੀਂ ਨਹੀਂ, ਇਸ ਨਾਲ ਮਤਲਬ ਕੀ ਹੁੰਦਾ ਹੈ? ਉਹ ਕਹਿੰਦੇ ਬਿੱਛੂ ਬੂਟੀ, ਠੀਕ ਹੈ। ਇਹਨਾਂ ਨੇ ਸਾਨੂੰ ਦੱਸਿਆ, ਕਹਿੰਦੇ ਮਤਲਬ ਜੇ ਇਹਦੇ ਨਾਲ ਹੱਥ ਵੀ ਟੱਚ ਹੋ ਗਿਆ ਤਾਂ ਖੁਜਲੀ ਹੋਣੀ ਹੈ। ਨਹੀਂ,
बहुत ज्यादा खुजली होती है इस बिच्छू बूटी से।
ਪੂਰੀ ਬਾਡੀ ਤੇ ਹੁੰਦੀ ਹੈ ਜਾਂ ਜਿੱਥੋਂ ਟੱਚ ਹੋਊ ਉੱਥੋਂ ਹੀ ਹੁੰਦੀ ਹੈ?
ऑब्वियसली जहाँ टच होएगी वहीं होएगी इससे।
ਉਸ ਤੋਂ ਬਾਅਦ ਆਪਾਂ ਅੱਗੇ ਅੱਗੇ ਹੱਥ ਲਾਉਂਦੇ ਰਹਿੰਦੇ ਆ ਨਾ
ਹਾਂ, ਜਿੱਦਾਂ ਇਹਦਾ ਮਤਲਬ ਇਨਫੈਕਸ਼ਨ ਟਾਈਪ ਹੈ।
ਹਾਂ, ਵਧੀ ਜਾਊਗੀ।
ਆ ਦੇਖੋ ਯਾਰ, ਇਹ ਮਤਲਬ ਇੰਨੀ ਕੁ ਛੋਟੀ ਜਿਹੀ ਚੀਜ਼ ਹੈ ਤੇ ਇਨਫੈਕਸ਼ਨ ਇੰਨੀ ਜ਼ਿਆਦਾ ਕਰ ਦਿੰਦੀ ਕਿ ਬੰਦਾ ਖੁਰਕ ਖੁਰਕ ਕੇ ਮਰ ਜਾਂਦਾ ਹੈ।
ये हिमाचल में ही पाई जाती है बिच्छू बूटी।
ਤੇ ਆਪਾਂ ਚੱਲੀਏ ਵੀ ਇੱਥੇ ਹੁਣ ਬਾਂਦਰ ਨੇ ਇਸ ਤੋਂ ਪਹਿਲਾਂ ਸਾਡੇ ਫੋਨ ਖੋਹਣ।
ਹਾਂ, ਨਹੀਂ ਨਹੀਂ, ਬਾਂਦਰ ਫੋਨ ਨਹੀਂ ਖੋਹੰਦੇ ਹੈਗੇ, ਬਾਂਦਰ ਮਤਲਬ ਬਜਰੰਗ ਬਲੀ ਨੇ ਯਾਰ, ਹਨਾ।
संस्कारी है।
ਠੀਕ ਹੈ।
ਸੰਸਕਾਰੀ ਤਾਂ ਹੈਗੇ ਨੇ,
ਤੁਸੀਂ ਦੇਖੋ, ਆਪਾਂ ਆਏ ਆ ਨਾ ਤੇ ਬਿੱਛੂ ਬੂਟੀ ਦਾ ਆਪਾਂ ਹੋਰ ਵੀ ਬਹੁਤ ਚੀਜ਼ਾਂ ਦਿਖਾਉਣੀਆਂ ਜਿਹੜੀਆਂ ਅੱਜ ਤੱਕ ਕਦੇ ਹਿਮਾਚਲ ਦੇ ਬਾਰੇ ਨਹੀਂ ਕਿਸੇ ਨੇ ਦਿਖਾਈਆਂ ਹੈਗੀਆਂ। ਆਪਣੇ ਚੈਨਲ ਦੇ ਨਾਲ ਬਣੇ ਰਹੋ। ਤੇ ਫਿਰ ਤੋਂ ਦੁਬਾਰਾ ਮੈਂ ਲਾਸਟ ਨਾਈਟ ਹਰ ਵੀਡੀਓ ਦੇ ਵਿੱਚ ਗੱਲ ਕਰਦਾ ਹੁੰਦਾ ਕਿ ਕਿਸਾਨਾਂ ਦਾ ਸਾਥ ਦਿਓ, ਠੀਕ ਹੈ। ਜਿਹੜੀ ਆਪਣੀ ਸੈਂਟਰ ਸਰਕਾਰ ਧੱਕਾ ਕਰ ਰਹੀ ਹੈ, ਇਹਨਾਂ ਦੇ ਖਿਲਾਫ ਆਪਾਂ ਨੂੰ ਡਟ ਕੇ ਕਿਸਾਨਾਂ ਦਾ ਸਾਥ ਦੇਣਾ, ਕਿਉਂਕਿ ਜੇ ਕਿਸਾਨ ਹੈ ਤਾਂ ਅੰਨ ਹੈ, ਠੀਕ ਹੈ। ਕਿਉਂਕਿ ਪੰਜਾਬ ਇੱਕ ਇੰਨਾ ਇਹੋ ਜਿਹਾ ਸੂਬਾ ਜਿਹੜਾ ਸਾਰੇ ਦੇਸ਼ ਨੂੰ ਅੰਨ ਭੰਡਾਰ, ਮਤਲਬ ਪੰਜਾਬ ਅੰਨ ਭੰਡਾਰ ਕਿਹਾ ਜਾਂਦਾ ਪੰਜਾਬ ਨੂੰ, ਠੀਕ ਹੈ, ਸਾਰੇ ਦੇਸ਼ ਨੂੰ ਉਹ ਕਰਦਾ ਹੈ।
ਬਟ ਫਿਰ ਵੀ ਅਸੀਂ ਇਹ ਕਹਿੰਦੇ ਕਿ ਚਲ ਸਾਰੀ ਸਟੇਟਸ ਹੀ ਆਪਣੇ ਆਪਣੇ ਲੈਵਲ ਤੇ ਹੈ, ਪਰ ਕਿਸਾਨਾਂ ਨਾਲ ਆਪਣੇ ਪੰਜਾਬ 'ਚ ਤਾਂ ਹੋ ਹੀ ਰਿਹਾ, ਪਰ ਪੂਰੇ ਦੇਸ਼ 'ਚ ਵੀ ਧੱਕਾ ਹੋ ਰਿਹਾ। ਇਹ ਐਮਐਸਪੀ ਦੇ ਜਿਹੜੇ ਕਾਲੇ ਕਾਨੂੰਨ ਨੇ, ਹਮੇਸ਼ਾ ਰੱਦ ਹੋਣੇ ਚਾਹੀਦੇ ਨੇ।
ਬਿਲਕੁਲ, ਬਿਲਕੁਲ।
ਕਿਉਂਕਿ ਇਹਨਾਂ ਦਾ ਨੁਕਸਾਨ ਹੀ ਹੈ, ਕੋਈ ਫਾਇਦਾ ਤਾਂ ਹਲੇ ਤੱਕ ਕੋਈ ਦਿਖਿਆ ਨਹੀਂ।
ਤੇ ਐਮਐਸਪੀ ਮਿਲਣੀ ਚਾਹੀਦੀ ਹੈ ਕਿਸਾਨਾਂ ਨੂੰ, ਠੀਕ ਹੈ ਨਾ, ਜਿਵੇਂ ਵੀ ਹੁੰਦੀ ਹੈ। ਕਿਉਂਕਿ ਯਾਰ ਕੋਈ ਐਡੀਆਂ ਮੰਗਾਂ ਤਾਂ ਹੈ ਨਹੀਂ ਕਿਸਾਨਾਂ ਦੇ ਵੀ ਆਪਾਂ ਉਹੀ ਸੈਂਟਰ ਸਰਕਾਰ, ਉਹੀ ਗੱਲ ਹੈ ਵੀ ਆਪਣੀ ਆਪ ਕਰ ਰਹੀ ਹੈ, ਅਡਾਨੀ ਅੰਬਾਨੀ ਦੇ ਘਰ ਭਰੀ ਜਾਂਦੀ ਹੈ। ਬਾਕੀ ਵੈਸੇ ਵੀ ਜਿੱਥੋਂ ਤੱਕ ਮੈਨੂੰ ਲੱਗਦਾ ਨਾ, ਜਿਹੜਾ ਨਰਿੰਦਰ ਮੋਦੀ ਹੈ, ਇਹ ਪੰਜਾਬ ਨੂੰ ਤਾਂ ਇਹ ਕਰਦਾ ਨਫ਼ਰਤ, ਠੀਕ ਹੈ ਨਾ, ਕਿਉਂਕਿ ਪੰਜਾਬ ਦੇ ਵਿੱਚ ਇਹਦੀ ਨਾ ਕਦੇ ਚੱਲੀ ਨਾ ਚੱਲਣ ਦੇਣੀ। ਪੰਜਾਬ ਸੀ ਜਿਹੜਾ ਆਜ਼ਾਦ ਸੀ, ਆਜ਼ਾਦ ਹੈ ਤੇ ਆਜ਼ਾਦ ਰਹਾਂਗੇ, ਠੀਕ ਹੈ। ਪੰਜਾਬੀ ਆ, ਮਾਣ ਵਾਲੀ ਗੱਲ ਹੈ ਸਾਡੇ ਵਾਸਤੇ ਕਿ ਪੰਜਾਬ 'ਚ ਜੰਮੇ ਆ ਬਾਬੇ, ਠੀਕ ਹੈ। ਚਲੋ ਬਾਕੀ ਜਿਉਂਦੇ ਰਹੋ, ਵੱਸਦੇ ਰਹੋ, ਚੈਨਲ ਨਾਲ ਬਣੇ ਰਹੋ। Thank you very much.